ਲਓ ਵੀ ਦੋਸਤੋ, ਦੂਜਾ ਦਿਨ ਆ ਗਿਆ ਆਪਣਾ ਬਿਜਾਈ ਦਾ। ਵਾਹਣ ਆਪਾਂ ਕੱਲ ਕਰਤਾ ਸੀਗਾ ਤਿਆਰ ਪੰਜ ਕਿੱਲੇ, ਤੇ ਰਲਾਉਣੇ ਆ ਬੀ ਵਗੈਰਾ। ਤੇ ਇੱਧਰ ਆਪਣਾ ਫੋਰਡ ਵੀ ਆ ਗਿਆ ਮਸ਼ੀਨ ਲੈ ਕੇ, ਤੇ ਬਾਈ ਇੱਥੇ ਵਿਛਾਲਾ। ਤੇ ਅੱਜ ਆਪਾਂ ਪਰਮਲ ਵਾਲੀ ਕਣਕ ਆਪਾਂ ਸਾਰੀ ਨਿਬੇੜ ਦੇਣੀ ਆ। ਕੁਛ ਕੱਲ ਵੀ ਸੀ ਜਿਹੜੀ ਰਹਿ ਗਈ ਸੀ, ਅੱਜ ਬਸ ਆ ਪੰਜ ਕਿੱਲੇ ਰਹਿ ਗਏ ਆਪਣੇ ਕੋਲ ਪਰਮਲ ਵਾਲੇ ਬੀਜਣ ਵਾਲੇ, ਇਹ ਆਪਾਂ ਬੀਜ ਦੇਣੇ ਆ। ਤੇ ਅੱਜ ਮਸ਼ੀਨ ਵੀ ਲੱਗ ਸਕਦੀ, ਮੁੱਛਲ ਵੀ ਵੱਢਾਂਗੇ ਜੇ ਟਾਈਮ ਲੱਗਿਆ ਤਾਂ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਜੇ ਕੋਈ ਵੀਰ ਨਵਾਂ ਆਇਆ ਚੈਨਲ ਤੇ, ਉਹ ਵੀ ਸਬਸਕ੍ਰਾਈਬ ਕਰ ਲੇ ਤੇ ਘੰਟੇ ਨੂੰ ਨੱਪਣਾ ਨਾ ਭੁੱਲਿਓ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਰਹੇ। ਫਿਰ ਲਾਉਣੇ ਆ ਬੀ, ਇੱਧਰ ਡੀ ਏ ਪੀ ਲਿਆਂਦੀ ਹੈ, ਫਿਰ ਨਾਲ ਪੰਜ ਗੱਟੇ ਚੱਕ ਕੇ ਫਿਰ ਗੱਟਾ ਕਿੱਲੇ ਦਾ ਪਾਵਾਂਗੇ ਇਕੱਠਾ ਹੀ ਦੋ ਸੌ ਬਾਈ। ਤੇ ਹੋਰ ਵੈਰਾਈਟੀਆਂ ਤੁਹਾਨੂੰ ਦਿਖਾਉਣੇ ਆ ਕਿਹੜੀਆਂ ਕਿਹੜੀਆਂ ਲਾਵਾਂਗੇ ਆਪਾਂ, ਤੇ ਲਾਉਣੇ ਆ ਫਿਰ ਬੀ ਅਰੇ ਦੋਨੇ ਹੀ। ਲਓ ਵੀ ਦੋਸਤੋ, ਟਰੈਕਟਰ ਆਪਣੇ ਕੋਲੇ ਪਹੁੰਚ ਚੁੱਕਿਆ ਮਸ਼ੀਨ ਲੈ ਕੇ, ਤੇ ਇੱਧਰ ਆਪਾਂ ਵੀ ਬੀਅਰ ਲਾਉਣਾ ਕਰਤਾ ਸ਼ੁਰੂ। ਦੋ ਸੌ ਬਾਈ, ਤਿੰਨ ਸੌ ਤਿੰਨ, ਇਹ ਅੱਠ ਸੌ ਛੱਬੀ, ਤਿੰਨੇ ਰਲਾ ਕੇ। ਲਓ ਵੀ ਦੋਸਤੋ, ਡੀ ਵੀ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ, ਕਦੇ ਹਰੇ ਰੰਗ 'ਚ ਆ ਗਈ, ਕਦੇ ਚਿੱਟੇ ਰੰਗ 'ਚ ਵੀ ਆਈ ਹੈ ਤੇ ਕਦੇ ਕਾਲੇ ਰੰਗ 'ਚ ਆ ਗਈ। ਇਹਨੂੰ ਪਤਾ ਨਹੀਂ ਕਿਹੜਾ ਰੰਗ ਇਹਦਾ ਫੇਵਰੇਟ ਹੈ। ਲਓ ਵੀ ਦੋਸਤੋ, ਵੀਹ ਪਾ ਕੇ ਮਸ਼ੀਨ ਆਪਾਂ ਕਰਤੀ ਤਿਆਰ, ਤੇ ਆਪਾਂ Jatt ਲਾਉਣੇ ਆ ਮੋਟਰ ਖੋਲਣ ਤੇ, ਤਾਰਾਂ ਤੂਰਾਂ ਲਾ ਦਿਆਂ, ਖੋਲ ਕੇ ਲੈ ਕੇ ਜਾਵਾਂ ਘਰੇ। ਲਓ ਵੀ ਦੋਸਤੋ, ਮਸ਼ੀਨ ਭਰ ਕੇ ਜਾਂਦੀ ਹੈ, ਤੋਰਤੀ ਆਪਾਂ ਇੱਧਰ ਨੂੰ, ਤੇ ਅਗਲੇ ਪਾਸੇ ਵੀ ਆਪਾਂ ਗੱਟਾ ਰੇਹ ਦਾ ਪੈਕਿੰਗ ਕਰਕੇ ਰੱਖਤਾ, ਕੁਛ ਪਾਉਣ ਵਾਲੀ ਗੱਟੇ ਦੇ ਵਿੱਚ, ਤਿੰਨ ਗੱਟੇ ਵੀਹ ਦੇ ਭਰ ਕੇ ਤੇ ਇੱਕ ਗੱਟਾ ਪਿਆ ਨਿੱਕਾ ਜਿਹਾ। ਤੇ ਆਪਾਂ ਖੋਲਦੇ ਆ ਮੋਟਰ ਹੁਣ। ਕੰਮ ਤਿਆਰ ਪਰ ਤਿਆਰ ਕਰਕੇ ਰੱਖਦਾ, ਕਹਿੰਦੇ ਅੱਜ ਬੀਜਣੀ ਬੀਜਣੀ ਹੈ। ਪਾਨੇ ਚੱਕ ਲਗੇ, ਚਾਬੀਆਂ ਚੱਕ ਲਗੇ, ਖੋਲਾਂਗੇ ਮੋਟਰ।
ਵੱਤ ਕਹਿੰਦੇ ਬਹੁਤ ਵਧੀਆ। ਤੇ ਇੱਧਰ ਕਹਿੰਦੇ ਆਪਣਾ ਅਰਜਨ ਦਾ ਦਰਖਤ। ਤੇ ਕਰਦੇ ਆ ਮੋਟਰ ਦੀ ਖੋਲਾ ਖਲਾਈ। ਪਹਿਲਾਂ ਮੋਟਰ ਦੇ ਉੱਤੋਂ ਚੱਗਾ ਲੱਗ ਗਿਆ ਮੋਟਰ ਦਾ, ਕੋਈ ਸੱਪ ਸਲੂਤੀ ਵੀ ਨਾ ਹੋਵੇ, ਬਚ ਰਵੇ। ਛਿਕ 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 ਬਚਦੀ ਹੈ। ਤਾਰ ਆਪਾਂ ਉੱਤੇ ਵਲੇਟ ਦੇਣੀ ਆ ਤੇ ਲੈ ਕੇ ਇਜਾਜ਼ਤ ਖੋਲਦੇ ਆਪਾਂ ਮੋਟਰ ਮੋਟਰ। ਲਓ ਵੀ ਦੋਸਤੋ, ਪੈਪ ਆਪਾਂ ਖੋਲਤੇ ਉਧਰ ਨਾਟ ਮੋਟਰ ਦੇ ਉੱਤੋਂ ਤੇ ਰੱਸਾ ਖੋਲ ਕੇ ਚੱਕ ਦਿੰਦੇ ਆਪਾਂ ਪੈਪ ਪਾਸੇ। ਤੇ ਉਧਰ ਆਪਣੀ ਬਿਜਾਈ ਚੱਲੀ ਜਾਂਦੀ ਕਣਕ ਦੀ। ਤੇ ਮੈਂ ਵੀ ਆਖਿਆ ਵਿਹਲੇ ਬੈਠੇ ਆਪਾਂ ਕਰਾਂਗੇ ਕੰਮ ਹੀ ਕਰ ਲਗੇ, ਉਹ ਪਾਏ ਹੋਏ ਨਾਗਵਲ ਕਰ ਲਗੇ ਢਿੱਲੇ। ਪੈਪ ਕਹਿੰਦੇ ਜੰਮੀ ਪਈ ਆ ਉੱਤੇ ਠੰਡ ਨਾਲ, ਪਾਲਾ ਮੰਨ ਰਹੀ ਹੈ, ਕਹਿੰਦੇ ਪਾਲਾ ਤਾਂ ਹੀ ਇਹਨੂੰ ਘਰੇ ਲਿਜਾ ਰਹੇ ਆ, ਪਾਲਾ ਨਾ ਮੰਨ ਜੇ ਕਿਤੇ। ਕਰਿਓ ਫਿਰ ਚੈੱਕ ਤੁਸੀਂ। ਲੈ ਫੁਹਾਰਾ ਸਿਸਟਮ ਚੱਲ ਰਿਹਾ ਹੈ। ਲਓ ਵੀ ਦੋਸਤੋ, ਕਾਫੀ ਚਿਰ ਦਾ ਖੜਿਆ ਹੋਇਆ ਪਾਣੀ ਨਿਕਲ ਗਿਆ, ਬਚਤ ਰਹਿ ਗਈ, ਮੋਟਰ 'ਚ ਨਹੀਂ ਪਿਆ ਬਾਬਾ। ਚੱਕ ਦਈਏ ਫਿਰ। ਲਓ ਵੀ ਦੋਸਤੋ, ਲਾ ਦੀ ਪੈਪ ਆਪਾਂ। ਦੇਖ ਸਕਦੇ ਹੋ ਪਾਣੀ ਕਿੱਡਾ ਗੰਧਲਿਆ ਸੀਗਾ ਜਰ ਵਾਲਾ। ਤੇ ਹੁਣ ਆਹ ਨਟ ਖੋਲ ਕੇ ਆਪਾਂ ਮੋਟਰ ਦਾ ਜੋੜ ਕਰ ਦਿੰਦੇ ਅੱਡ। ਇਹ ਸੰਦੇ ਤਿਆਰ ਬਰ ਤਿਆਰ ਹੈ, ਇੱਧਰ ਬਿਜਾਈ ਚੱਲ ਰਹੀ ਹੈ। ਲਓ ਵੀ ਦੋਸਤੋ, ਨਟ ਖੋਲਤੇ ਆਪਾਂ। ਇਹ ਥੋੜਾ ਘਣਾ ਵਿੱਚ ਪਾਣੀ ਵੀ ਖੜਾ ਹੈ, ਕਰੋ ਚੈੱਕ, ਖੜਾ ਨਾ ਪਾਣੀ।
ਹਿਲਾਉਣੇ ਆ ਫਿਰ ਆਪਾਂ ਇਹਨੂੰ, ਮਿੱਟੀ ਮੁੱਟੀ ਕੱਢ ਦਈਏ। ਲਓ ਵੀ ਦੋਸਤੋ, ਮੋਟਰ ਆਪਾਂ ਖੋਲਤੀ, ਚੱਲਦੇ ਹਾਂ ਆਪਾਂ ਮਸ਼ੀਨ ਕੋਲੇ। ਤੇ ਮੋਢੇ ਤੇ ਧਰਿਆ ਹੋਇਆ ਗੱਟਾ ਡੀਏਪੀ ਵਾਲਾ, ਮੈਂ ਕਿਹਾ ਖਾਲੀ ਕਿੱਧਰ ਜਾਵਾਂਗੇ, ਲਾਈ ਚੱਲ ਗਏ। ਬਿਜਾਈ ਬਹੁਤ ਵਧੀਆ ਚੱਲ ਰਹੀ ਆਪਣੀ। ਦੱਸਿਓ ਫਿਰ ਕਿਹੜੇ ਕਿਹੜੇ ਵੀਰਾਂ ਨੇ ਬਿਜਾਈ ਕਰਤੀ ਤੇ ਝੋਨਾ ਕਿਹੜਾ ਕਿਹੜਾ ਦਾ ਖੜਾ ਹੈ ਵੱਢਣ ਵਾਲਾ, ਬਾਸਮਤੀਆਂ ਵਗੈਰਾ। ਤੇ ਆਪਾਂ ਵੀ ਅੱਜ ਮੁੱਛਲ ਵੱਢਾਂਗੇ ਆਪਾਂ ਆਪਦਾ ਚੌਦਾਂ ਸੌ ਇੱਕ, ਜਿਹੜਾ ਆਪਾਂ ਸਿੱਧੀ ਬਿਜਾਈ ਕੀਤੀ ਸੀਗੀ ਜਿਹਦੀ। ਲਓ ਵੀ ਦੋਸਤੋ, ਇੱਕ ਗੱਟਾ ਰੱਖਤਾ, ਦੂਜਾ ਵੀ ਲਿਆਉਣਾ ਆਪਾਂ ਚੱਕ ਕੇ, ਖਲਿਆਰ ਨਾ ਪਊਗੀ ਕੰਮ 'ਚ ਆਪਣੇ। ਹਵਾ ਚੱਲ ਰਹੀ ਹੈ ਥੋੜੀ ਥੋੜੀ। ਲਓ ਵੀ ਦੋਸਤੋ, ਟੈਂਕੀਆਂ ਫਿਰ ਭਰਤੀਆਂ, ਪਾ ਤੇ ਤਿੰਨ ਗੱਟੇ। ਚਲਾਉਣੇ ਆ ਫਿਰ ਕੰਮ ਨੂੰ। ਤੇ ਲਗਭਗ ਕਿੱਲਾ ਕੁ ਥਾਂ ਆ, ਕਿੱਲੇ ਥਾਂ ਤੇ ਗੇੜਾ ਹੀ ਜਮਾਂ ਵਾਲਾ। ਤੇ ਆ ਕਿੱਲੇ ਕਿੱਲੇ ਤੇ ਆਪਾਂ ਦਵਾਈ ਵਾਲੇ ਲਿਫਾਫੇ ਰੱਖੇ ਆ, ਗਾਂਹ ਵੀ ਤੁਹਾਨੂੰ ਦਿਖਾਉਣੇ ਆ। ਆਹ ਤਿੰਨ ਕਿੱਲਿਆਂ ਦਾ ਆਪਣਾ ਟੋਟਾ, ਲਗਭਗ ਬਸ ਦੋ ਗੇੜੇ ਰਹਿ ਗਏ, ਦੋ ਤਿੰਨ ਹੋ ਜਾਣ, ਦੋ ਜਾਂ ਤਿੰਨ ਬਸ ਕਿੱਲਾ ਥਾਂ ਦੇ ਏੜ ਗੇੜ ਬੀਜਿਆ ਜਾਊਗਾ। ਤੇ ਜਿਹੜੇ ਰਹਿ ਗਏ ਪੱਲੀ ਤੇ ਪਿਆ ਬੀ, ਉਹਨੂੰ ਆਪਾਂ ਪਾਉਣੇ ਆ ਗੱਟਿਆਂ ਦੇ ਵਿੱਚ। ਉਹ ਆਪਾਂ ਲਿਆ ਕੇ ਰੱਖ ਦਿੰਦੇ ਇੱਥੇ ਜੇ, ਇੱਥੇ ਹੀ ਆ ਜਾਊਗੀ ਮਸ਼ੀਨ। ਇੱਕ ਥੈਲੀ ਉਹ ਉੱਥੇ ਪਈ ਸੀਗੀ ਜੀ, ਉਹ ਪਈ ਆ ਸਕਰੀਨ ਦੇ ਵਿਚਾਲੇ ਦੇਖ ਸਕਦੇ ਆ। ਇੱਕ ਆਹ ਪਈ, ਇਹ ਕਿੱਲੇ ਕਿੱਲੇ ਤੇ ਰੱਖਿਆ ਜੀ ਲਿਫਾਫਾ। ਤੇ ਪਾਉਣੇ ਆ ਆਪਾਂ ਹੁਣ ਜਿਹੜਾ ਬੀਜ ਦੇ ਰਹਿ ਰਹਿ ਗਿਆ ਪੱਲੀ ਤੇ ਪਿਆ ਗੱਟਿਆਂ ਦੇ ਵਿੱਚ, ਤੇ ਕਰਦੇ ਆ ਮਸ਼ੀਨ ਦੇ ਨੇੜੇ। ਲਓ ਵੀ ਦੋਸਤੋ, ਤਿੰਨ ਗੱਟੇ ਬੀਜ ਦੇ ਲਾ ਕੇ ਆਪਾਂ ਘਰ ਤੇ ਥਾਂ ਥਾਂ ਪਹੁੰਚਦੇ, ਆਪੇ ਚੱਕ ਕੇ ਹੁਣ ਬੰਦੇ ਹੈਗਾ ਮਗਰ ਚੱਕ ਕੇ ਪਾ ਲੈਣਗੇ। ਆਪਾਂ ਅਗਲੇ ਤਿੰਨ ਗੱਟੇ ਲਾ ਦਈਏ, ਕੰਮ ਤਿਆਰ ਪਰ ਤਿਆਰ ਕਰਕੇ ਰੱਖ ਦਈਏ, ਬਾਅਦ ਚ ਡਿਊਟੀ ਲਾਵਾਂਗੇ ਆਪਾਂ ਚੁੰਡਾਂ ਤੇ।
ਕਰਤਾ ਗੱਟਾ ਟੇਢਾ ਤੇ ਇਧਰ ਡੀਏਪੀ ਵੀ ਤੀਜਾ ਗੱਟਾ ਰਲਾ ਕੇ ਆਪਾਂ ਭੰਨ ਕੇ ਡਾਲਾ ਡੱਪਾ ਕਰਕੇ ਰੱਖਤਾ ਤਿਆਰ। ਕੰਮ ਚੱਲ ਰਿਹਾ ਆਪਣਾ ਬਹੁਤ ਵਧੀਆ। ਇੱਧਰ ਕਹਿੰਦੇ ਡੀਏਪੀ ਵੀ ਐਫ ਵਾਲਿਆਂ ਦੀ। ਪੰਜਾਬੀ ਰੋਟੀਆਂ ਲੈ ਕੇ ਪਹੁੰਚ ਚੁੱਕੇ ਨੇ ਵਾਹਣਾਂ ਦੇ ਵਿੱਚ ਦੀ ਆਉਂਦਾ ਮੋਟਰਸਾਈਕਲ ਅੱਜ ਕੱਲ੍ਹ। ਕਹਿੰਦੇ ਰੇਹ ਵਾਲੇ ਗੱਟੇ ਦੀ ਸ਼ਾਮ ਤੱਕ ਸ਼ਾਮ ਆਈਆਂ ਪਈਆਂ ਨਹੀਂ। ਲਓ ਜੀ, ਕਹਿੰਦੇ ਵੀ ਉੱਥੇ ਪਿਆ ਰੋਟੀ ਲੈ ਕੇ ਪਹੁੰਚ ਚੁੱਕੇ ਨੇ। ਲਓ ਵੀ ਦੋਸਤੋ, ਕਰਦੇ ਹਾਂ ਬਲੌਗ the end ਇੱਥੇ ਆਪਾਂ ਤੇ ਮਿਲਾਂਗੇ ਕਿਸੇ ਹੋਰ ਵੀਡੀਓ ਵਿੱਚ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ। ਸਤਿ ਸ੍ਰੀ ਅਕਾਲ।